ਵਾਵਾ ਵੱਡੀਆਂ ਹੁੰਦੀਆਂ ਕਈਆਂ ਦੇ ਹੱਥ ਪੈਰ ਵੱਢ ਦਿੱਤੇ ਜਾਂਦੇ ਆ ਹੂੰ ਕਈਆਂ ਨੂੰ ਅੱਖਾਂ ਤੋਂ ਅੰਨ੍ਹਾ ਕਰ ਦਿੱਤਾ ਜਾਂਦਾ ਛੋਟੇ ਛੋਟੇ ਬੱਚਿਆਂ ਨੂੰ ਨਸ਼ਾ ਕਰਵਾਇਆ ਜਾਂਦਾ ਛੋਟੇ ਛੋਟੇ ਬੱਚਿਆਂ ਨੂੰ ਹਾਂ ਜਦੋਂ ਫੜੇ ਹੁੰਦੇ ਨੇ ਨਾ ਬੱਚੇ ਤੁਸੀਂ ਦੇਖਿਆ ਹੁੰਦਾ ਬੱਚੇ ਨੂੰ ਦੁੱਧ ਪਿਉਣਾ ਪੈਸੇ ਦੇ ਦੋ ਹਾਂ ਉਹ ਬੱਚੇ 'ਚ ਹਿਲਜੁਲ ਨਹੀਂ ਹੁੰਦੀ ਬੱਚਾ ਤਾਂ ਸੁੱਤਾ ਹੁੰਦਾ ਬੱਚਿਆਂ ਨੂੰ ਨਸ਼ਾ ਕਰਾਉਂਦੇ ਆ ਉਹ ਹਿਲਜੁਲਦੇ ਹੁੰਦੀ ਕਿੱਦਾਂ ਸੜਕਾਂ ਤੇ ਛੱਡ ਦਿੰਦੇ ਕਿਹੜੇ ਐਸਾ ਪਰਿਵਾਰ ਕੋਈ ਆਪਣੇ ਬੱਚਿਆਂ ਨੂੰ ਛੱਡ ਸਕਦਾ ਇਦਾਂ ਇਹਨਾਂ ਨੂੰ ਟ੍ਰੇਨਿੰਗ ਦੇ ਕੇ ਪ੍ਰੋਪਰ ਤਾਰ ਦਿੱਤਾ ਜਾਂਦਾ ਮੈਦਾਨ 'ਚ ਕਿ ਤੁਸੀਂ ਜੋ ਕਰਨਾ ਕਰੋ ਹੂੰ ਜੋ ਇਹ ਦਿਖਦੇ ਇਦਾਂ ਦੇ ਨਹੀਂ ਹੁੰਦੇ ਤੁਸੀਂ ਇਹਨਾਂ ਦੀ ਜਦੋਂ ਝੁੱਗੀਆਂ ਤੱਕ ਜਾ ਕੇ ਵੇਖੋਗੇ ਫਿਰ ਜਾ ਕੇ ਪਤਾ ਲੱਗਦਾ ਵੀ ਇਹ ਗਰੀਬ ਆ ਕਿ ਅਮੀਰ ਹੈ ਗਰੀਬ ਤੇ ਸਾਰੀ ਦਿਹਾੜੀ ਚ 500 ਰੁਪਏ ਮਰਦਾ ਦਿਹਾੜੀ ਲੈ ਕੇ ਜਾਂਦਾ ਸ਼ਾਮ ਨੂੰ ਉਹਦਾ ਗੁਜ਼ਾਰਾ ਨਹੀਂ ਚੱਲਦਾ ਉਹਦੇ ਪਰਿਵਾਰ ਦਾ ਇਹਨਾਂ ਓਖਾ ਪਾਲਣ ਪੋਸ਼ਣ ਹੁੰਦਾ ਤੇ ਇਹ ਤੇ ਨਿਆਰੇ ਲੈਂਦੇ ਇਹਨਾਂ ਨੂੰ ਕੋਈ ਪੁੱਛਣ ਕਿਛਣ ਵਾਲਾ ਹੀ ਨਹੀਂ ਹੈਗਾ ਹੂੰ ਇਹ ਬੜੀ ਗੰਭੀਰਤਾ ਨਾਲ ਸਰਕਾਰ ਜਿਹੜਾ ਵਾਅਦੇ ਤੇ ਕਰ ਰਹੀ ਆ ਔਰ ਇਹ ਚੀਜ਼ ਦਾ ਸਾਰਾ ਖਲਾਸਾ ਉਹਨਾਂ ਲੈ ਕੇ ਆਉਣਾ ਚੱਠਾ ਬਹੁਤ ਵੱਡਾ ਤਿਆਰ ਕਰ ਰਿਹਾ ਇਹ ਕੋਈ ਐਡਾਟ ਛੋਟਾ ਐਕਸ਼ਨ ਨਹੀਂ ਹੋਇਆ ਬਹੁਤ ਵੱਡਾ ਉਹਰੇ ਸਰਕਾਰ ਜਦੋਂ ਤੁਹਾਡੇ ਸਾਹਮਣੇ ਪੂਰਾ ਆંકੜੇ ਲੈ ਕੇ ਆਉਗੀ ਨਾ ਉਹਦੇ ਵਿੱਚ ਵੇਖਿਓ ਤੁਸੀਂ ਆંકੜਿਆਂ ਦੇ ਕੀ ਕੀ ਆਉਂਦਾ ਉਹ ਤਾਂ ਕੈਬਨਟ ਮੰਤਰੀ ਕਹਿੰਦੇ ਬਲਜੀਤ ਕੌਰ ਜੀ ਵੀ ਕਿੰਨੇ ਬੱਚੇ ਜਿਹੜੇ ਆਏ ਇਹਨਾਂ ਦੇ ਨਹੀਂ ਹੈਗੇ ਹੂੰ ਉਹ ਸੈਂਟਰ ਸਰਕਾਰ ਕਹਿ ਰਹੀ ਪਈ ਇਹਨਾਂ ਦੇ ਬੱਚੇ ਨਹੀਂ ਹੈ ਹੂੰ ਇੱਕ ਨੈਕਸਸ ਹੈ ਇਹ ਕਰਦੇ ਕੀ ਹੈ ਨੈਕਸਸ ਦੇ ਵਿੱਚ ਕੀ ਚੱਲਦਾ ਹੈ ਅਸਲ ਵਿੱਚ ਇਹਨਾਂ ਦਾ ਕੰਮ ਕੀ ਹੈ ਇਹਨਾਂ ਦਾ ਕੰਮ ਹੈ ਮਾਫੀਆ ਲੋਕੀ ਵੀ ਤਾਂ ਕਹਿੰਦੇ ਆ ਵੀ ਮਾਫੀਆ ਕ੍ਰਾਈਮ ਵੀ ਕਰਦੇ ਆ ਨਸ਼ੇ ਤੱਕ ਵੇਚਦੇ ਨੇ ਬਿਲਕੁਲ ਸੱਚ ਹੈ ਤੁਹਾਡੀ ਗੱਲ ਇਹ ਡਰਗ ਦਾ ਕੰਮ ਕਿਦਾਂ ਤੁਸੀਂ ਦੇਖੋ ਵੀ ਇੱਕ ਬੱਚਾ ਇੱਥੇ ਖਲੋਤਾ ਭੀਖ ਮੰਗ ਰਿਹਾ ਲਾਈਟਾਂ ਤੇ ਜਿਹੜਾ ਬੰਦਾ ਨਸ਼ੇ ਦਾ ਕੰਮ ਕਰਦਾ ਇੱਥੋਂ ਫੜਾ ਕੇ ਬੱਚੇ ਨੂੰ ਜੋ ਮਰਜ਼ੀ ਉਮਰ ਜੀ ਪਰਲੇ ਬੰਨੇ ਪੈਸੇ ਦੇ ਕੇ ਕਰਾ ਲਓ ਜਾਂ ਇੱਥੋਂ ਫੜੇ ਕੇ ਉੱਥੇ ਫੜਾ ਆ ਇਹਨਾਂ ਨੂੰ ਘੱਲ ਦੋ ਜਿੱਦਾਂ ਪੁਕਾਨੇ ਵਾਲੀ ਰੇੜੀ ਲਈ ਫਿਰਦੇ ਇਹਨਾਂ ਨੂੰ ਕਿਤੇ ਰੱਖ ਕੇ ਜੋ ਉੱਥੇ ਮਰਜ਼ੀ ਉਮਰ ਜੀ ਕਰ ਲੈਣ ਨੂੰ ਪੁੱਛਣਾ ਕਿਸੇ ਨੇ ਅੱਖ ਕਿਹਦੇ ਤੇ ਹੁੰਦੀ ਆ ਵੀ ਆ ਵੱਡੀ ਗੱਡੀ ਜਾ ਰਹੀ ਹੈ ਦੀ ਤਲਾਸ਼ੀ ਲਾਓ ਇਹਦੇ ਵਿੱਚ ਕੀ ਆ ਰੇੜੀ ਦੀ ਤਲਾਸ਼ੀ ਕੀ ਲੈਣੀ ਕਿਸੇ ਨੇ ਸੋ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਬੜੇ ਬੜੇ ਵੱਡੇ ਸਕੈਮ ਜੁੜੇ ਆ ਔਰ ਸਾਹਮਣੇ ਆਉਣੇ ਇੱਕ ਇੱਕ ਕਰਕੇ ਆਉਣੇ ਆ ਜਦੋਂ ਸਰਕਾਰ ਕਿਸੇ ਚੀਜ਼ ਤੇ ਐਕਸ਼ਨ ਕਰਦੀ ਆ ਉਹ ਬੜਾ ਕੁਝ ਵੇਕੇ ਕਰਦੀ ਆ ਇਦਾਂ ਨਹੀਂ ਕਰਦੀ ਹੂੰ ਇਹ ਜਿਹੜਾ ਪ੍ਰਸ਼ਾਸਨ ਹਰਕਤ 'ਚ ਆਇਆ ਬੜੇ ਤਰੀਕੇ ਦੇ ਨਾਲ ਇਹਨਾਂ ਦੀ ਜਾਂਚ ਚੱਲਣ ਦੀ ਆ ਬੜਾ ਵੱਡਾ ਖਲਾਸਾ ਹੋਣਾ ਵਾ ਔਰ ਜਿੱਦਣੇ ਖਲਾਸਾ ਹੋਊਗਾ ਇਹਦੇ 'ਚ ਸਾਰਾ ਕੁਝ ਸਾਹਮਣੇ ਆ ਜਾਣਾ ਤੁਹਾਡੇ ਖਲਾਸੇ ਬੜੇ ਵੱਡੇ ਹੋਣੇ ਆ ਬਿਲਕੁਲ ਸਾਹਮਣੇ ਆ ਜਾਣਾ ਜੀ ਸਾਰਾ ਕੁਝ ਜੋ ਸੱਚ ਆ ਇਹ ਚੀਜ਼ਾਂ ਜਿਹੜੀਆਂ ਕਿਦਾਂ ਚਰਛੂਪੀਆਂ ਰਹਿੰਦੀਆਂ ਹਰ ਚੀਜ਼ ਦੀ ਹੱਦ ਹੁੰਦੀ ਏ ਇਸ ਚੀਜ਼ ਦਾ ਅੰਤ ਆਇਆ ਸੀ ਇਹ ਕੰਮ ਹੋ ਗਿਆ ਹੁਣ ਹੂੰ ਇਹ ਕਲੀਨ ਹੋਣਾ ਹੀ ਹੋਣਾ ਪੰਜਾਬ ਇੱਕ ਵਾਰੀ ਕਲੀਨ ਹੋ ਗਿਆ ਬਾਅਦ ਚੋਂ ਲੋਕਾ ਲੋਕੀ ਅਵੇਅਰ ਹੋ ਗਿਆ ਲੋਕਾਂ ਨੇ ਵੇਖ ਲਿਆ ਵੀ ਹੁਣ ਅਸੀਂ ਪੈਸੇ ਨਹੀਂ ਦੇਣੇ ਇਹਨਾਂ ਨੂੰ ਹੂੰ ਔਰ ਲੋਕੀ ਵੀ ਸੁਖੀ ਹੋ ਗਏ ਆ ਔਰ ਜਦੋਂ ਇਹ ਕਿਤੇ ਲੱਗੇ ਜਾਣਗੇ ਤੇ ਹੁਣ ਦੇ ਚਪੇੜਾਂ ਹੀ ਬਣੇ ਰੁਕ ਤੁਸੀਂ ਲੰਗਰ ਦੀ ਗੱਲ ਕੀਤੀ ਲੋਕੀ ਭਰ-ਭਰ ਕੇ ਲੰਗਰ ਇਹਨਾਂ ਕੋਲ ਲੈ ਕੇ ਜਾਂਦੇ ਸੀ ਜਾਂਦੇ ਜਬਰਦਸਤ ਲੰਗਰ ਬਣਾਉਂਦੇ ਸੀ ਇਹਨਾਂ ਕੋਲ ਲੈ ਕੇ ਜਾਂਦੇ ਸੀ ਆਹ ਕੋਈ ਕਈ ਵਾਰੀ ਇਹ ਵੀ ਲੰਗਰ ਲੈਣ ਤੋਂ ਵੀ ਬਣਾ ਕਰ ਦਿੰਦੇ ਨਹੀਂ ਪਾ ਜਿਹੜਾ ਮੁਰਗੇ ਖਾਂਦਾ ਵਾ ਜਿਹੜਾ ਉੱਥੇ ਦੱਸੋ ਉੱਥੇ ਉਹ ਖਰਗੋਸ਼ ਰੱਖੇ ਬਿੱਲੀਆਂ ਰੱਖੀਆਂ ਉਹਨਾਂ ਨੇ ਬੱਕਰੇ ਰੱਖੇ ਢਾਈ ਢੇ ਕਵੈਂਟਲ ਦੇ ਉਹ ਕਿਦਾਂ ਖਾਊਗਾ ਤੁਸੀਂ ਦੱਸੋ ਮੈਨੂੰ ਹੂੰ ਉਹਨਾਂ ਕੋ ਢਾਈ ਢੇ ਟੌਪ ਦੇ ਬ੍ਰੀਟ ਆ ਉੱਥੇ ਰੱਖੇ ਉਹਨਾਂ ਨੇ ਤੁਸੀਂ ਦੇਖ ਨਹੀਂ ਸਕਦੇ ਡੌਗ ਉਹ ਜਿਹੜੇ ਚੰਗੀਆਂ ਆਪਣੀਆਂ ਕੋਠੀਆਂ 'ਚ ਨਹੀਂ ਹੁੰਦੇ ਜਿਹੜੇ ਡੌਗ ਇਹਨਾਂ ਕੋਲ ਹੁੰਦੇ ਨੇ ਸਾਰੇ ਬੜੇ ਸਟਰੋਂਗ ਉਹ ਕਿੰਨੇ ਕਿੰਨੇ ਮੇਰੇ ਖਾ ਲੱਖਾਂ ਦੇ ਕਿੰਨੇ ਪੈਸੇ ਸਾਰੀ ਹੀ ਉਹ ਆਸਟ੍ਰੇਲੀਆ ਦੀਆਂ ਕੈਟਸ ਰੱਖੀਆਂ ਉਹਨਾਂ ਬਹੁਤ-ਬਹੁਤ ਵਧੀਆ ਰੱਖੀਆਂ ਵਾ ਬਕਤਾਂ ਬੜੀਆਂ ਹਾਂ ਬੜੀਆਂ ਬਕਤਾਂ ਬੜੀਆਂ ਸੋਹਣੀਆਂ ਰੱਖੀਆਂ ਨੇ ਮੁਰਗੇ ਬੜੇ ਸੋਹਣੇ ਲੜਾਕੂ ਕੁੱਕੜ ਰੱਖੇ ਉਹਨਾਂ ਨੇ ਹੂੰ ਉਹ ਤਾਨੂੰ ਦੇਖਣ ਨਹੀਂ ਲੱਗਦੇ ਉਦਾਂ ਦੇ ਕੁੱਕੜ ਦੀਆਂ ਲੜਾਈਆਂ ਕਰਾਉਂਦੇ ਨੇ ਫਿਰ ਕੁੱਕੜ ਤੇ ਇੰਨੇ ਕਿਹਾ ਮੇਰੇ ਹਿਸਾਬ ਨਾਲ ਚੰਗੇ ਭਲੇ ਕੋਲਟਰੀ ਫਾਰਮ ਚ ਨਹੀਂ ਨੇਂਦੇ ਮੰਨ ਲਓ ਜੋ ਕੁਸ਼ੱਖਾ ਨਾ ਵੇਖਿਆ ਕੈਮਰੇ ਦੇ ਵਿੱਚ ਆ ਗਿਆ ਉਹਨੂੰ ਆਪਾਂ ਐਡੀਟਿੰਗ ਤੇ ਕਰਕੇ ਵਿਖਾ ਨਹੀਂ ਸਕਦੇ ਹੂੰ ਹ ਜਿਹੜੀ ਮੀਡੀਆ ਦੇ ਵਿੱਚ ਚੈਨਲ ਤੇ ਚੱਲੀ ਹੋਵੇ ਉਹ ਬੰਦੇ ਬੋਲ ਕੇ ਦੱਸਣ ਦੇ ਹੁਣ ਵੀ ਸਾਨੂੰ ਇੱਕ ਮੌਕਾ ਦੇ ਦੋ ਅਸੀਂ ਗਾਂ ਤੋਂ ਨਹੀਂ ਮੰਗਾਗੇ ਹੂੰ ਫਿਰ ਇੱਥੋਂ ਕਲੀਅਰ ਹੋ ਜਾਂਦਾ ਤੁਹਾਨੂੰ ਕੋਈ ਧਮਕੀ ਧਮਕੀ ਤਾਂ ਨਹੀਂ ਆਈ ਇਹ ਚੋੜੇ ਤਾਂ ਹੋਏ ਪਏ ਕਿਉਂਕਿ ਇਹ ਸਿੱਧਾ ਲੜਨ ਨੂੰ ਪੈਂਦੇ ਆ ਤਾਂ ਖਾਣ ਨੂੰ ਪੈਂਦੇ ਸਿੱਧੇ ਦੇਖੋ ਧਮਕੀ ਜਦੋਂ ਕੱਲਾ ਬੰਦਾ ਕੋਈ ਜਾਵੇ ਨਾ ਇਹਨਾਂ ਕੋਲ ਮੇਰੀ ਬੇਨਤੀ ਆ ਤੁਹਾਡੇ ਚੈਨਲ ਨਾ ਜਾਵੇ ਬਿਲਕੁਲ ਕੱਲਾ ਦੋ ਚਾਰ ਬੰਦੇ ਕਦੀ ਰਿਸਕ ਨਾ ਲੈਣ ਇਹ ਨਸ਼ੇ ਦੇ ਲੋਰ ਚ ਤੁਹਾਡਾ ਨੁਕਸਾਨ ਕਰ ਦੇਣਾ ਇੱਥੋਂ ਬਲੇਡ ਕੱਢਦੇ ਆ ਹੂੰ ਇੱਥੋਂ ਫੋਨ ਕੱਢਦੇ ਆ ਇਹਨਾਂ ਕੋ ਕੋਈ ਹਥਿਆਰ ਵੀ ਹੋ ਕਿਸੇ ਦਾ ਨੁਕਸਾਨ ਦੋ ਚਾਰ ਜਣਿਆਂ ਦੇ ਕਰਕੇ ਭੱਜਣਗੇ ਤੇ ਤੁਸੀਂ ਕਿੱਥੋਂ ਲੱਭ ਲੋਗੇ ਹੂੰ ਇਹਨਾਂ ਕੋਲ ਜਦੋਂ ਜਾਣਾ ਪ੍ਰਸ਼ਾਸਨ ਨੂੰ ਲੈ ਕੇ ਨਾਲ ਜਾਣਾ ਨਾਲ ਆਪਣੀ ਟੀਮ ਲੈ ਕੇ ਜਾਓ ਪ੍ਰਸ਼ਾਸਨ ਨੂੰ ਲੈ ਕੇ ਜਾਓ ਤਲਾਕ ਕਰਕੇ ਜਾਓ ਕੱਲੇ ਕਦੀ ਨਾ ਜਾਓ ਇਹਨਾਂ ਦੇ ਕੋਲ ਉਹ ਗਾੜੀ ਕਿਸੇ ਵੇਲੇ ਮੈਂ ਬੋਲਣ ਦੇ ਹਾਂ ਮੇਰੇ ਨਾਲ 30 35 ਜਣੇ ਹੁੰਦੇ ਆ ਮੈਂ ਕੱਲਾ ਕਦੀ ਨਹੀਂ ਗਿਆ ਇਹਨਾਂ ਦੇ ਵਿੱਚ ਹੂੰ ਕਿਉਂਕਿ ਉਹ ਬੰਦੇ ਜਿਹੜੇ ਟੀਮ ਸਾਡੀ ਨਾਲ ਹੁੰਦੀ ਆ ਪ੍ਰਸ਼ਾਸਨ ਨਾਲ ਹੁੰਦਾ ਸੋ ਕਿਤੇ ਜਦੋਂ ਇਹਨਾਂ ਨੂੰ ਜਾਈਦਾ ਕੱਲੇ ਹੱਥ ਬਿਲਕੁਲ ਨਾ ਪਾਇਓ ਇਹ ਬੰਦੇ ਖਤਰਨਾਕ ਬਹੁਤ ਆ ਜੇ ਨਿਆਣੇ ਚੁੱਕ ਕੇ ਲਿਆ ਸਕਦੇ ਤੁਹਾਡਾ ਨੁਕਸਾਨ ਕਰਨ ਲੱਗਿਆ ਕਹਿੰਨਾ ਕਿ ਟ ਹੂੰ ਜਿਹੜੇ ਲੋਕਾਂ ਦੇ ਬੱਚੇ ਚੁੱਕ ਸਕਦੇ ਆ ਤੇ ਕੀ ਉਹ ਤੁਹਾਡਾ ਨੁਕਸਾਨ ਨਹੀਂ ਕਰ ਸਕਦੇ ਸੋ ਕਿਤੇ ਨਾ ਕਿਤੇ ਥੋੜਾ ਜਿਹਾ ਆਪਣਾ ਜਦੋਂ ਜਾਣਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਾਵੇ ਇਦਾਂ ਕਦੀ ਨਾ ਕੋਈ ਗਲਤੀ ਕਰੇ ਇਹ ਬੇਵਕੂਫੀ ਕਹਿ ਸਕਦਾ ਮੈਂ ਇੱਕ ਰਿਸਕ ਨਾ ਕੋਈ ਵੀ ਲਵੇ ਇਦਾਂ ਦਾ ਪ੍ਰਸ਼ਾਸਨ ਨੇ ਜਦੋਂ ਸਰਕਾਰ ਨੇ ਕਹਿਤਾ ਵੀ ਅਸੀਂ ਤੁਹਾਡੇ ਨਾਲ ਆ ਕਾਨੂੰਨ ਬਣ ਗਿਆ ਫਿਰ ਸਰਕਾਰ ਨੂੰ ਲੈ ਕੇ ਜਾਓ ਪ੍ਰਸ਼ਾਸਨ ਨੂੰ ਲੈ ਕੇ ਜਾਓ ਜਿੱਥੇ ਲੋੜਿਆ ਇਹ ਬਹੁਤ ਜ਼ਰੂਰੀ ਆ ਪ੍ਰਸ਼ਾਸਨ ਤੋਂ ਬਿਨਾ ਕੋਈ ਵੀ ਬੰਦਾ ਨਾ ਜਾਵੇ ਤੁਹਾਡੇ ਦੇ ਕਿਸੇ ਟੀਮ ਮੈਂਬਰ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹਨ ਇਹ ਤੇ ਉਦੋਂ ਲੜਨ ਪਏ ਇੱਕ ਦੋ ਜਣਾਂ ਨੂੰ ਤਕੜੇ ਸੀ ਫਿਰ ਉਹਨਾਂ ਨੇ ਮਤਲਬ ਦੂਜੀ ਤਰ੍ਹਾਂ ਫੜਫੜ ਕੇ ਸੁੱਟੇ ਵਿੱਚ ਗੱਡੀ ਦੇ ਇਹ ਤੇ ਮਤਲਬ ਆਉਂਦੇ ਨਹੀਂ ਕਾਬੂ ਉਹ ਫਿਰ ਉਹ ਵੇਖਿਆ ਸਾਰਿਆਂ ਨੇ ਕਿੱਦਾਂ ਲਿਆਂਦੇ ਫੜਫੜ ਕੇ ਅੰਮ੍ਰਿਤਸਰ ਦੀ ਇੱਕ ਵੀਡੀਓ ਬੜੀ ਵਾਇਰਲ ਵੀ ਹੋ ਰਹੀ ਸੀ ਉਹ ਮੇਰੇ ਖਿਆਲ ਰੈਸਕਿਊ ਤੁਸੀਂ ਕੀਤੇ ਸੀਗੇ ਉਹ ਬੱਸ ਦੇ ਵਿੱਚ ਦੋ ਬੱਚੇ ਜੇ ਹੀ ਸੀ ਉਹਨਾਂ ਨੇ ਨਸ਼ਾ ਕੀਤਾ ਹੋਇਆ ਸਾਰਿਆਂ ਕੀਤਾ ਸੀ ਇਹ ਤਾਂ ਔਰਤਾਂ ਨੇ ਵੀ ਕੀਤਾ ਸੀ ਔਰਤਾਂ ਨੇ ਵੀ ਕੀਤਾ ਔਰਤਾਂ ਨੇ ਮੈਂ ਤੁਹਾਨੂੰ ਦੱਸਣ ਡਿਆ ਜੀ ਉਹ ਵੇਖੋ ਕਿਹੜੇ ਕਿਹੜੇ ਤਗੜੇ ਸੀ ਮੁੰਡੇ ਸਾਰੇ ਜਿੰਨਾਂ ਫੜਿਆ ਵਾ ਬੜੇ ਯੋਰ ਨਾਲ ਫੜ ਪ੍ਰਸ਼ਾਸਨ ਨੇ ਥੋੜੀ ਫੜਿਆ ਉਹਨਾਂ ਨੂੰ ਪ੍ਰਸ਼ਾਸਨ ਦੇ ਕਿੱਥੋਂ ਕਾਬੂ ਹੋਣੇ ਪ੍ਰਸ਼ਾਸਨ ਤੇ ਮਨ ਲਓ ਅੱਧੇ ਕਿਲੋਮੀਟਰ ਤੇ ਸੀ ਉਹ ਵੇਖਿਓ ਨਾ ਇਸ਼ਾਰਾ ਮਾਰਤਾ ਤੇ ਮੁੰਡੇ ਸਾਡੇ ਪਹਿਲਾਂ ਫਿਲਡਿੰਗ ਲਾਈ ਸੀ ਭੱਜ ਕੇ ਉਹਨਾਂ ਫੜ ਕੇ ਬਾੜੇ ਧੱਕੇ ਨਾ ਅੰਦਰ ਹੂੰ ਫੜ ਕੇ ਸੀ ਪ੍ਰਸ਼ਾਸਨ ਦੇ ਹਵਾਲੇ ਕੀਤਾ ਤੁਹਾਡੇ মিডিਆ ਦੇ ਸਹਿਯੋਗ ਨਾਲ ਲੋਕਾਂ ਤੱਕ ਆਵਾਜ਼ ਪਹੁੰਚੀ ਔਰ ਪ੍ਰਸ਼ਾਸਨ ਹਰਕਤ ਚ ਆ ਗਿਆ ਜੇ ਪ੍ਰਸ਼ਾਸਨ ਨੇ ਫੜੇ ਤਾਂ ਫਿਰ ਮਹਾਲੀ ਚ ਕੀ ਹੋਇਆ ਮਹਾਲੀ ਦੇ ਵਿੱਚ ਸੜਕ 'ਚ ਉਹ ਬੈਠੋ ਕਿਦਾਂ ਪ੍ਰਸ਼ਾਸਨ ਵਾੜ ਲਿਆ ਗੱਡੀ 'ਚ ਉਹਨਾਂ ਨੂੰ ਹੂੰ ਜਿੰਨਾ ਚਿਰ ਤੱਕ ਆਮ ਲੋਕ ਨਹੀਂ ਭਾਜੀ ਨਾਲ ਹੋਣਗੇ ਤੁਸੀਂ ਨਹੀਂ ਵਾੜ ਸਕਦੇ ਇਹਨਾਂ ਨੂੰ ਡਰ ਲੱਗਦਾ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਫੜਨ ਲੱਗਿਆ ਡਰਦੇ ਆ ਉਹਨਾਂ ਨੂੰ ਉਹ ਤਗੜੇ ਬੋਧ ਨੇ ਬਿੱਲੇ ਖਾਂਦੇ ਨੇ ਫਰਗੋਸ਼ ਖਾਂਦੇ ਉਹ ਕਈ ਕੁਝ ਖਾਂਦੇ ਆ ਉਹ ਉਹ ਤਗੜੇ ਨੇ ਇਹਨਾਂ ਨੂੰ ਹੂੰ ਉਹਨਾਂ ਨੂੰ ਜਿੰਨਾ ਚਿਰ ਪਬਲਿਕ ਨਹੀਂ ਤੋਂ ਦੇ ਨਾਲ ਖਲੂੰਦੀ ਉਹਨਾਂ ਚਿਰ ਕਿੱਥੋਂ ਫੜ ਲੋਗੇ ਜਿਹਨੇ 2.5 ਘੰਟ ਮਤਲਬ ਕਿ ਲੋ ਖਾ ਕੇ ਮੁਰਗਾ ਸੋਣਾ ਰੋਜੋ ਕਿੱਥੋਂ ਤੁਸੀਂ ਲੜ ਲੋਗੇ ਅੰਮ ਬੰਦਾ ਉਹਦੇ ਨਾਲ ਫਿਰ ਉਹ ਇੰਨੇ ਇੰਨੇ ਉਹਨਾਂ ਦੇ ਗੰਦੇ ਕੱਪੜੇ ਗੰਦੇ ਹੱਥ ਨਹੀਂ ਲਾਉਂਦੇ ਹੱਥ ਮੈਨੂੰ ਪਤਾ ਮੈਂ ਵੇਖਿਆ ਉਹ ਦਿਨ ਅਗਲੇ ਗਾਂ ਤੇ ਅਗਲੇ ਗਾਂ ਅਫਸਰ ਕਹਿੰਦੇ ਅਸੀਂ ਕੋ ਆਪਣੇ ਹੱਥ ਗੰਦੇ ਕਰੀਏ ਉਹ ਫਿਰ ਬਾਈਟਾ ਬਣਾਣਾ ਦੇਣ ਦੇ ਹੱਥ ਨਹੀਂ ਗੰਦੇ ਕਰਨੇ ਤੇ ਉਹ ਤੇ ਫਿਰ ਅਸੀਂ ਵਾੜੇ ਜਦੋਂ ਵਿੱਚ ਅਸੀਂ ਵੇਖੇ ਹਾਲਾਤ ਉਹਨਾਂ ਦੇ ਹੁਣ ਤੁਸੀਂ ਵੇਖਿਓ ਵੀ ਉਹ ਕਿੰਨਾ ਪ੍ਰਸ਼ਾਸਨ ਨੇ ਉਹਨਾਂ ਨੂੰ ਨਵਾ ਤਵਾ ਕੇ ਉਹਨਾਂ ਦੀ ਸ਼ਕਲਾਂ ਬਦਲ ਉੱਥੇ ਉਹਨਾਂ ਨੂੰ ਨਵੀਂ ਜ਼ਿੰਦਗੀ ਮਿਲੀ ਮੈਨੂੰ ਲੱਗਦਾ ਕਿ ਜਦੋਂ ਪ੍ਰਸ਼ਾਸਨ ਨੇ ਰੈਸਕਿਊ ਕਰਕੇ ਅਸੀਂ ਫੜਾਏ ਆ ਨਵੀਂ ਜ਼ਿੰਦਗੀ ਉਹ ਸੀ ਉਹਨਾਂ ਬੱਚਿਆਂ ਦੀ ਉੱਥੇ ਖਾਣ ਪੀਣ ਦੀ ਕੋਈ ਕਮੀ ਨਹੀਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸਾਫ਼ ਸੁਥਰਾ ਰਹਿਣਾ ਸੈਣਾ ਖਾਣਾ ਪੀਣਾ ਉਹ ਜ਼ਿੰਦਗੀ ਅਸਲ ਆ ਆ ਜ਼ਿੰਦਗੀ ਨਹੀਂ ਸੜਕਾਂ ਤੇ ਭੀਖ ਮੰਗਣੀ ਤੱਬ ਦੀਆਂ ਸੜਕਾਂ ਤੇ ਤੁਰੇ ਫਿਰਨਾ ਇਹ ਬਿਲਕੁਲ ਗੈਰ ਕਾਨੂੰਨੀ ਔਰ ਗਲਤ ਆ ਇੱਕ ਅਸੀਂ ਜਦੋਂ ਮਾ ਪਿੱਛੇ ਖਬਰ ਕੀਤੀ ਹੈ ਨਾ ਤੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਜਿਹੜੇ ਆ ਇੰਨੇ ਡਿਟੈਂਸ਼ਨ ਸੈਂਟਰ ਬਣਿਆ ਸਭ ਕੁਝ ਬਣਿਆ ਉੱਥੇ ਜਾਓ ਨਹੀਂ ਜਾਣਾ ਉਹਨਾਂ ਭਾਜੀ ਹੂੰ ਚਿਨੇ ਦਿਹਾੜੀ 5000 ਰੁਪਿਆ 2000 ਰੁਪਿਆ ਕੋਈ ਉਸਦਾ ਕਹਿੰਦੇ ਵਾਹ ਪਰ ਆਪਨੇ ਹਾਲਾਤ ਦੇਖੇ ਆ ਜਦ ਕਿ ਸਹੀ ਬੜੇ ਹੋਏ ਆ ਉਥੇ ਬੈਡ ਬੁੱਡ ਲੱਗੇ ਹੋਏ ਆ ਉਥੇ ਨਹੀਂ ਆ ਸਾਰੇ ਹਾਲਾਤ ਵਧੀਆ ਵੇਖੋ ਪ੍ਰੋਜੈਕਟ ਬਣਿਆ ਜੇ ਬੱਚਾ ਕੋਈ ਪੜ੍ਹਨਾ ਚਾਹੁੰਦਾ ਨਾ 4000 ਰੁਪਿਆ ਸਰਕਾਰ ਉਹਨੂੰ ਦਿੰਦੀ ਮਹੀਨੇ ਦਾ ਤੁਸੀਂ ਕਿੰਨੀਆਂ ਸਰਕਾਰ ਦੀਆਂ ਸੈਂਟਰ ਦੀਆਂ ਸਕੀਮਾਂ ਪੰਜਾਬ ਦੀਆਂ ਸਕੀਮਾਂ ਤੁਸੀਂ ਲੈ ਲਓ ਯਾਰ ਤੁਸੀਂ ਕਰੋ ਕੰਮ ਜਦੋਂ ਕਰਨਾ ਹੀ ਨਹੀਂ ਜਿਹੜੇ ਬੰਦੇ ਨੇ ਉਹ ਮਹੀਨੇ ਦੇ ਬਜਾਏ ਦਿਹਾੜੀ ਪਾ ਲੈਣੀ ਇੱਕ ਦਿਨ ਚ ਉਹ ਬੰਦਾ ਫਿਰ ਕਿਉਂ ਕਰੂਗਾ ਕੰਮ ਹੂੰ ਔਰ ਜਦੋਂ ਇਹ ਨਹੀਂ ਆਉਂਦੇ ਇਹਨਾਂ ਨੂੰ ਕੁੱਟ ਕੇ ਨਿਆਣਿਆਂ ਨੂੰ ਘਲਦੇ ਆਂ ਭੀਖ ਮੰਗਵਾਈ ਜਾਂਦੀ ਬੱਚਿਆਂ ਕੋ ਕੁੱਟ ਕੇ ਬੱਚਿਆਂ ਨੂੰ ਕੁੱਟਿਆ ਬਿਲਕੁਲ ਬੱਚਿਆਂ ਨੂੰ ਟੌਰਚਰ ਕਰਕੇ ਉਹਨਾਂ ਕੋ ਕੰਮ ਹੁੰਦੇ ਆ ਕਿਹੜੇ ਬੱਚੇ ਦਾ ਜੀ ਕਰਦਾ ਲੋਕੀ ਗਾਲਾਂ ਕੱਢਦੇ ਆ ਤਪਦੀ ਸੜਕ ਤੇ ਕਿਦਾਂ ਉਹ ਤੁਰੇ ਫਿਰਦੇ ਵਿਚਰੇ ਹੂੰ ਉਹਨਾਂ ਨੂੰ ਮਤਲਬ ਜਿਹਸ ਹਿਸਾਬ ਨਾਲ ਉਹਨਾਂ ਦੀ ਜ਼ਿੰਦਗੀ ਆ ਨਾ ਇਹ ਜ਼ਿੰਦਗੀ ਖਰਾਬ ਕੀਤੀ ਜਾ ਰਹੀ ਆ ਔਰ ਮਗਰੋਂ ਜਲੇ ਇਹ ਚਲਾਉਂਦੇ ਨੇਕਸਸ ਜਿਹੜੇ ਲੋਕ ਉਹ ਗਰੁੱਪ ਲੈ ਕੇ ਜਾਂਦੇ ਟੋਲਾ ਲੈ ਕੇ ਆਉਂਦੇ ਉਹਨਾਂ ਨੂੰ ਕੁੱਟਦੇ ਮਾਰਦੇ ਆ ਔਰ ਧੱਕੇ ਨਾਲ ਉਹਨਾਂ ਨੂੰ ਕੰਮ ਕਰਾਉਂਦੇ ਪੜ੍ਹਨ ਲਿਖਣ ਦੀ ਉਮਰ ਆ ਬੱਚਿਆਂ ਦੀ ਨਾ ਕਿ ਇਹ ਕੰਮ ਕਰਨ ਦਾ ਤੁਸੀਂ ਕਈ ਵਾਰੀ ਦੇਖਦੇ ਆ ਕਿਸੇ ਦੀ ਲੱਤ ਟੁੱਟੀ ਹੋਈ ਹੈ ਕਿਸੇ ਦੀ ਲੱਤ ਕੱਟੀ ਹੋਈ ਹੈ ਟੁੱਟ ਹੀ ਜਾਂਦੀ ਆ ਟੁੱਟ ਹੀ ਜਾਂਦੀ ਟੁੱਟ ਹੀ ਜਾਂਦੀ ਬਿਲਕੁਲ ਟੁੱਟ ਹੀ ਜਾਂਦੀ ਕਿੰਨੇ ਕਿਰਤ ਕਮਾਈ ਕਰਦੇ ਲੋਕ ਹੈਂਡੀਕੈਪਟ ਬਹੁਤ ਸਾਰੇ ਲੋਕ ਨੇ ਸਰਕਾਰ ਦੀਆਂ ਸਕੀਮਾਂ ਵੇ ਲਈਆਂ ਨੌਕਰੀ ਕਰਨ ਦੇ ਕਿਰਤ ਕਮਾਈ ਕਰਦੇ ਆਪਣੀ ਉਹ ਭੀਖ ਨਹੀਂ ਮੰਗਦੇ ਹਾਂ ਪਰ ਇਹ ਲੋਕ ਜਿਹੜੇ ਭੀਖ ਮੰਗਦੇ ਤੁਸੀਂ ਦੇਖ ਲਓ ਇਹਨਾਂ ਨੇ ਜ਼ਖਮ ਛਿੱਲੇ ਹੁੰਦੇ ਆਪਣੇ ਆਪ ਹੀ ਹਾਂ ਕਿਸ ਹਿਸਾਬ ਦੇ ਨਾਲ ਬਾਵਾ ਗੱਲ ਚ ਪਈਆਂ ਦੀਆਂ ਕਿੰਨੀਆਂ ਵੀਡੀਓ ਆਉਂਦੀਆਂ ਕਿੰਨੇ ਉਦਾਹਰਣਾਂ ਦੇਣਾ ਇਹ ਭਾਈ ਦੇ ਵੇਖੇ ਕਈ ਵਾਰੀ ਪੋੜੀਆਂ ਛੱਡ ਗਏ ਹੂੰ ਮੈਂ ਵੇਖਿਆ ਉਦਣ ਉਹ ਐਡਾ ਐਂਗਲ ਨੇ ਭਾਜੀ ਫਿਲਮਾਂ ਦੇ ਵਿੱਚ ਜਿੱਦਾਂ ਹੀਰੋ ਮਾਰਦੇ ਛਾਲ ਉਹਦਾ ਮਾਰੀ ਉਹਨੇ ਹੂੰ ਤੇ ਮੈਂ ਖੁਦ ਭੱਜਾਂ ਉਹਦੇ ਮਗਰ ਮੈਨੂੰ ਪਤਾ ਵੀ ਉਹਦੀ ਸਪੀਡ ਜਿਹੜੀ ਕਿੰਨੀ ਸੀ ਹੂੰ ਉੱਥੇ ਆਲੇ ਦੁਆਲੇ ਟ੍ਰੈਫਿਕ ਸਾਰੀ ਜਾਮ ਹੋ ਗਈ ਸੀ ਕਿੱਦਾਂ ਅਸੀਂ ਫੜਿਆ ਕਿੱਦਾਂ ਭੱਜ-ਭੱਜ ਕੇ ਜੇ ਸਾਨੂੰ 35-40 ਜਣਿਆਂ ਨੂੰ ਮਤਲਬ ਇਹਨਾਂ ਨੇ ਏਡੇ-ਏਡੇ ਬੰਦੇ ਸਾਰੇ ਤਕੜੇ ਸੀਗੇ ਉਹਨਾਂ ਨੂੰ ਧੋਖਾ ਦਿੱਤਾ 35-40 ਜਣੇ ਮਲੋ 80 ਬੰਦੇ ਹੋਣ ਤੇ ਉਹਨਾਂ ਬੰਦਿਆਂ ਤੋਂ ਵੀ ਛੁੱਟ ਕੇ ਭੱਜਣੇ ਦਾ ਮਤਲਬ ਵੀ ਬੰਦੇ ਟ੍ਰੇਨਡ ਕੀਤੇ ਪੁਰੇ ਹੂੰ ਇਸ ਕਰਕੇ ਬੜੇ ਮਾਰਸ਼ਲ ਨੇ ਇਹਨਾਂ ਨੂੰ ਬੜੇ ਤਰੀਕੇ ਦੇ ਨਾਲ ਹੱਥ ਪਾਇਆ ਜਾਂਦਾ ਜਦੋਂ ਇਹਨਾਂ ਦੇ ਪਿੱਛੇ ਹੈ ਕੋਣ ਪਤਾ ਲੱਗਿਆ ਇਹ ਤਾਂ ਇਹ ਭਾਈ ਕਰੋ ਚੱਲਦੇ ਸਾਰੇ ਹੁਣ ਤੁਸੀਂ ਦੇਖੋ ਮੈਨੂੰ ਤੁਸੀਂ ਪੁੱਛਣ ਦੇ ਮੈਂ ਥੋੜੀ ਚਲਾਉਣ ਦੇ ਆ ਸਿਸਟਮ ਮੈਂ ਵੀ ਪਹਿਲੇ ਇਹਨਾਂ ਨੇ ਮਗਰ ਜਾਣਦੇ ਆ ਇਹ ਪਤਾ ਲੱਗ ਜਾਣਾ ਸਾਰਾ ਤੁਹਾਨੂੰ ਲੱਗ ਗਿਆ ਇਹ ਗੱਲ ਤੁਸੀਂ ਦੱਸਣਾ ਨਹੀਂ ਚਾਹੁੰਦੇ ਦੇਖੋ ਮੈਂ ਇਹ ਚੀਜ਼ ਜਿਹੜੀ ਪ੍ਰਸ਼ਾਸਨ ਸਰਕਾਰ ਕਰ ਰਹੀ ਹੈ ਨਾ ਹੂੰ ਮੇਰੀ ਕੋਸ਼ਿਸ਼ ਹੁੰਦੀ ਕਿ ਕਦੀ ਸਰਕਾਰ ਦੇ ਕੰਮ ਵਿੱਚ ਵਿਘਨ ਨਾ ਪਾਇਆ ਜਾਵੇ ਅਸੀਂ ਆਪਣੀ ਸਰਕਾਰ ਦਾ ਆਪਣੇ ਲੋਕਾਂ ਦਾ ਸਹਿਯੋਗ ਕਰਨਾ ਆਪਣੇ ਸਟੇਟ ਦੀ ਜਿਹੜੀ ਗੱਲ ਹੈ ਕੋਈ ਵੀ ਹੁਣ ਜੇ ਅੱਜ ਅਸੀਂ ਸਾਰੀਆਂ ਗੱਲਾਂ ਕੈਮਰੇ ਤੇ ਕਰਦੀਆਂ ਤੇ ਇਹ ਲੋਕ ਜਿਹੜੇ ਨਾ ਇੱਥੋਂ ਆਊਟ ਹੋ ਜਾਣਗੇ ਵੇਅਰ ਹੋ ਜਾਣਗੇ ਅੱਜ ਤੁਸੀਂ ਸਭ ਤੋਂ ਵੱਡੀ ਗੱਲ ਤੇ ਇੱਥੋਂ ਕਲੀਅਰ ਹੋਏ ਦੀ ਵੀ ਜੇ ਇਹ ਲੋਕ ਸਹੀ ਨੇ ਅੱਜ ਇਹ ਕਿੱਥੇ ਨੇ ਕਿਉਂ ਗਲੀਆਂ ਸੁੰਨੀਆਂ ਹੋ ਗਈਆਂ ਲਾਈਟਾਂ ਸੁੰਨੀਆਂ ਹੋ ਗਈਆਂ ਰੈਸਟੋਰੈਂਟ ਹੋਟਲ ਢੀ ਕਰੇ ਇਹਨਾਂ ਨੂੰ ਤੇ ਜਿਨ੍ਹਾਂ ਨੂੰ ਆਤਪਈ ਹੀ ਰੋਜ ਦੇ 10 ਰੁਪਏ ਦੇਣ ਦੀ ਤੇ ਉਹ ਤੇ ਮਤਲਬ ਵਿਚਾਰੇ ਵਹਿੰਦੇ ਆਲੇ ਦੁਆਲੇ ਤੇ ਉਹਨਾਂ ਨੂੰ ਘਬਰਾਟ ਪੈਂਦੀ ਆ ਵੀ ਯਾਰ ਅੱਜ ਆਇਆ ਨਹੀਂ ਕੋਈ ਸ਼ੀਸ਼ਾ ਨਹੀਂ ਖੜਕਾਇਆ ਭਲੇਖਾ ਪੈਂਦਾ ਕਿਸੇ ਵੇਲੇ ਮੈਨੂੰ ਪਿਆ ਦੋ ਤਿੰਨ ਦਿਨ ਦੀ ਪੁਲਿਖਾ ਮੈਂ ਵੀ ਲਾਈਟਾਂ ਉਹ ਅਮਰitsar ਦੀਆਂ ਇਹ ਮੈਂ ਕਹਿੰਦਾ ਸੁਨੀਆਂ ਪੈਗੀਆਂ ਹੁਣ ਕਈ ਲੋਕ ਨਾ ਸਟੋਰੀਆਂ ਪਾਉਂਦੇ ਬਣਾ ਬਣਾ ਕੇ ਉਹ ਮਤਲਬ ਮੇਰੀ ਰੀਲ ਕੱਢ ਲੈਂਦੇ ਉਹ ਲਾ ਕੇ ਫੋਟੋ ਤੇ ਉਹ ਕਹਿੰਦੇ ਸੁਨੀਆਂ ਪੈਗੀਆਂ ਗਲੀਆਂ ਵਿੱਚ ਮਿਰਜ਼ਾ ਯਾਰ ਫਿਰੇ ਤੇ ਉਹ ਪਾ ਪਾ ਕੇ ਗਾਣੇ ਲਾਲਾ ਮੈਨੂੰ ਪਾਈ ਜਾਂਦੇ ਕਈ ਤੇ ਮੈਨੂੰ ਕਹਿੰਦੇ ਭਾਜੀ ਤੁਸੀਂ ਇਕੱਲੇ ਤਰੇ ਫ ਮੈਂ ਜਿੰਨਾ ਧੰਨਵਾਦ ਕਰ ਲਾਣਾ ਮੈਂ ਤੇ ਕੀ ਸਾਰੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕੀਤਾ ਮੈਨੂੰ ਨਹੀਂ ਪਤਾ ਕੋਈ 3.5 ਸਾਲ ਚ ਕੰਮ ਕੀਤਾ ਕਿ ਨਹੀਂ ਕੀਤਾ ਪਰ ਹਾ ਇਹ ਕੰਮ ਕੀਤਾ ਨਾ ਪਰ ਇਹਦੇ ਵਿੱਚ ਲੋਕਾਂ ਨੇ ਇੱਕ ਗੱਲ ਕਹਿਤੀ ਵੀ ਸਾਨੂੰ ਜੋ ਸਕੂਨ ਕਹਿੰਦੇ ਮਿਲਿਆ ਜੋ ਸਾਨੂੰ ਚੰਗਾ ਲੱਗਿਆ ਕਿਤੇ ਨਹੀਂ ਹੋਇਆ ਕੰਮ ਇਹ ਕੰਮ ਵੀ ਕੋ ਲੋਕਾਂ ਨੂੰ ਚਾਹੀਦਾ ਕੀ ਆ ਸਕੂਨ ਭਰੀ ਜ਼ਿੰਦਗੀ ਕੋਈ ਛ ਨਹੀਂ ਲੋਕ ਮੰਗਦੇ ਕਿਸੇ ਸੜਕ ਦਾ ਪਾਣੀ ਦਾ ਸਾਰੇ ਮੁੱਦੇ ਮੈਂ ਵੇਖਿਆ ਫਿੱਕੇ ਪੈ ਗਏ ਇਸ ਗਾੜੀ ਜਦੋਂ ਇਹ ਚੀਜ਼ ਚੱਲੀ ਪਈ ਆਜੀ ਭੀਖ ਮੰਗਣ ਵਾਲੇ ਭਜਾਤੇ ਮੈਨੂੰ ਮਤਲਬ ਮੈਂ ਸੋਚਿਆ ਨਹੀਂ ਸੀ ਕਿ ਇਸ ਚੀਜ਼ ਨੂੰ ਇੰਨਾ ਲੋਕਾਂ ਨੇ ਡਿਪਲੀ ਇੰਨਾ ਪਰੇਸ਼ਾਨ ਹੋਏ ਲੋਕ ਇੰਨਾ ਚੀਜ਼ਾਂ ਤੋਂ ਇਸ ਚੀਜ਼ ਦਾ ਦੂਜੀਆਂ ਸਟੇਟਾਂ 'ਚ ਅਸਰ ਹੋਇਆ ਜਾ ਕੇ ਹੂੰ ਬਿਲਕੁਲ ਹਰਿਆਣੇ 'ਚ ਦਿੱਲੀ 'ਚ ਹਿਮਾਚਲ 'ਚ ਰਾਜਸਥਾਨ 'ਚ ਮੱਧ ਪ੍ਰਦੇਸ਼ ਬਿਹਾਰ ਜੁਪੀ ਤੱਕ ਇਹਨਾਂ ਦਾ ਜਿਹੜਾ ਅਸਰ ਹੋਇਆ ਵਾ ਵੀ ਪੰਜਾਬ ਸਰਕਾਰ ਨੇ ਜਿਹੜਾ ਐਕਸ਼ਨ ਲਿਆ ਬਹੁਤ ਵੱਡਾ ਐਕਸ਼ਨ ਲਿਆ ਤੁਸੀਂ ਗੱਲ ਕੀ ਵੀ ਰੈਸਟੋਰੈਂਟ ਇਹਨਾਂ ਨੂੰ ਉਡੀਕਦੇ ਨੇ ਬਿਲਕੁਲ ਇਹ ਰੈਸਟੋਰੈਂਟ ਕਿਉਂ ਡਿੱਗਿਆ ਮੈਂ ਗੱਲ ਸਮਝ ਗਿਆ ਤੁਸੀਂ ਕਹਿੰਦੇ ਬੈਸਟਾਟਾ ਤੇ ਦੁਕਾਨਾਂ ਦੇ ਪਰ ਚੱਲਦਾ ਸੀ ਕੰਮ ਵੇਖੋ ਦੁਕਾਨ ਉੱਥੇ ਪੈਸੇ ਮੰਗਣੇ ਦੁਕਾਨ ਤੋਂ ਸਮਾਨ ਲੈ ਦੋ ਆਟਾ ਲੈ ਦੋ ਆਟਾ ਲੈਤਾ ਉਹ ਆਟਾ ਫਿਰ ਉੱਥੇ ਚੱਲ ਗਿਆ 200 ਦੀ 250 ਦੀ ਗੁੱਥੀ ਆਈ 150 ਚ ਵਾਪਸ ਚਲ ਗਈ ਅੱਛਾ ਜੀ ਫਿਰ ਆ ਗਿਆ ਆਟਾ ਲੈ ਦੋ ਉਹ ਫਿਰ ਕਈ ਜਾਂਦੇ ਚੱਲ ਯਾਰ ਉਹਨੇ ਕਿਹਾ ਸੀਗਾ ਪੁੰਨ ਕਰ ਲਿਆ ਕਰੋ ਅੱਜਕੱਲ ਜਨਾਨੀਆਂ ਨੂੰ ਨਾ ਵਹਿਮ ਬੜਾ ਵਾ ਆ ਪੀਪਲ ਨੂੰ ਦੁੱਧ ਪਾਦੀ ਨੈਸਟੋਲੋਜਰ ਬੋਪਾ ਹਾਂ ਅੱਜਕੱਲ ਇਹ ਗੈਂ ਟ੍ਰੈਂਡ ਵੀ ਆਉਣਾ ਹਾਂ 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 ਬਿਲਕੁਲ ਉੱਥੇ ਉਹ ਗਾਂ ਨੂੰ ਪੇੜਾ ਪਾ ਦੋ ਮਤਲਬ ਹਰ ਕੰਮ ਕੋਈ ਨਾ ਕੋਈ ਦੱਸਣਾ ਮਾ ਪिपल ਤੇ ਤੇਲ ਪਾਓ ਰਾਤ ਨੂੰ ਕਈ ਇਹ ਵਿਹਮ ਪਰ ਬੈਣਾ ਜਿਹੜੇ ਇਹ ਨੁਕਸਾਨ ਕਰਦੇ ਆ ਔਰ ਕਈ ਤੇ ਇਹੋ ਜਿਹੇ ਆ ਜੋ ਕਹਿੰਦੇ ਵੀ ਤੁਸੀਂ ਨਾ ਸੋਮਵਾਰ ਨੂੰ ਚਿੱਟੀ ਚੀਜ਼ ਦਾਨ ਕਰੋ ਉਹ ਫਿਰ ਸੋਮਵਾਰ ਵਾਲੇ ਦਿਨ ਉਹ ਉੱਥੇ ਆਟੇ ਦੀਆਂ ਗੁੱਥੀਆਂ ਜਿਹੜੀਆਂ ਹੁੰਦੀਆਂ ਨਾ